ਸਾਹਾਂ ਤੋਂ ਸੋਹਣਿਆ ਸਜਣਾ, ਰੱਬ ਵਰਗਾ ਨਾਂ ਤੇਰਾ ਏ।
ਤੇਰਾ ਹਰ ਇੱਕ ਦੁੱਖ ਅੜੀਏ, ਤੇਰਾ ਨਹੀਂ ਹੁਣ ਮੇਰਾ ਏ। ਤੇਰੇ ਲਈ ਤਾਨੇ ਮੇਰੇ ਹੱਸ ਕੇ ਮੈਂ ਜੀਣੇ ਨੇ। ਹੋ ਜਿੰਨੇ ਸਾਹ ਦਿੱਤੇ ਰੱਬ ਨੇ, ਤੇਰੇ ਨਾਲ ਜੀਣੇ ਨੇ। ਜਿੰਨੇ ਸਾਹ ਦਿੱਤੇ ਰੱਬ ਨੇ, ਤੇਰੇ ਨਾਲ ਜੀਣੇ ਨੇ। ਅਤੇ ਸੱਚੀ ਬਹੁਤ ਜ਼ਿਆਦਾ ਵਾਇਰਲ ਹੋ ਗਈ ਮੈਂ ਤੇ ਬਹੁਤ ਫੇਮਸ ਹੋ ਗਈ। ਉਹ ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਮੈਂ ਕਿੰਨੇ ਜਣਿਆਂ ਨੂੰ ਕਾਲ ਕਰਕੇ ਦੱਸਿਆ। ਮੈਨੂੰ ਅੱਜ ਬਾਹਰ ਲੋਕਾਂ ਨੇ ਪਛਾਣਿਆ, ਅੱਜ ਮੈਨੂੰ ਬਾਹਰ ਲੋਕਾਂ ਨੇ ਪਛਾਣਿਆ। ਤੇ ਸੋਸ਼ਲ ਮੀਡੀਆ ਤੇ ਤੇ ਖੁਸ਼ੀ ਸੀ, ਬਟ ਹੁਣ ਜਦੋਂ ਬਾਹਰ ਤੁਹਾਨੂੰ ਲੋਕੀ ਵੇਖ ਕੇ ਜਦ ਇਸ ਤਰ੍ਹਾਂ ਕਹਿੰਦੇ ਕਿ ਅੱਛਾ ਤੁਸੀਂ ਤੇ ਉਹ ਆ ਨਾ ਤੁਹਾਡੇ ਵਿਆਹ ਵਾਲੀ ਵੀਡੀਓ ਵੇਖੀ, ਤੇ ਫਿਰ ਉਹ ਖੁਸ਼ੀ ਡਬਲ ਹੋ ਗਈ ਹੁਣ।
मैं तेरी आंखों में उदासी कभी देख सकता नहीं, तुझको खुश मैं रखूंगा सोहणिया, तेरे दिल से ना कभी खेलूंगा, सारे राज अपने तुझको दे दूंगा। मेरी जान तूने मुझको पागल है किया, मेरा लगता ना जिया तेरे बगैर।
ਜਦੋਂ ਵੀਡੀਓ ਬਣਾਉਂਦੀ ਸੀ ਤੇ ਲੋਕਾਂ ਦੀ ਵੀਡੀਓ ਦੇਖਣਾ ਤੇ ਮੈਂ ਆਪਣੀ ਮੰਮੀ ਨੂੰ ਕਹਿਣਾ, ਯਾਰ ਮੰਮੀ ਸਾਡੇ ਕਦੋਂ ਇੰਨੇ ਵਿਊਜ਼ ਇੰਨੇ ਲਾਈਕਸ ਆਣਗੇ? ਤੇ ਇਹ ਨਹੀਂ ਪਤਾ ਸੀ ਕਿ ਮਤਲਬ ਇੰਨਾ ਜ਼ਿਆਦਾ ਪਿਆਰ ਮਿਲੇਗਾ ਮੇਰੀ ਵਿਆਹ ਦੀ ਵੀਡੀਓ ਨੂੰ, ਮਤਲਬ ਬਹੁਤ ਜ਼ਿਆਦਾ। ਮੈਨੂੰ ਤਾਂ ਹਜੇ ਵੀ ਇੰਨੇ ਕੁੜੀਆਂ ਦੇ ਮੈਸੇਜ ਆਉਂਦੇ, ਮੈਮ ਅਸੀਂ ਤੁਹਾਡੀ ਵੀਡੀਓ ਸੇਵ ਕੀਤੀ ਆ, ਹੁਣ ਅਸੀਂ ਇਦਾਂ ਹੀ ਸੇਮ ਡਾਂਸ ਕਰਾਂਗੇ ਅਸੀਂ ਵਿਆਹ 'ਚ, ਆਹ ਗਾਣਾ ਬਹੁਤ ਵਧੀਆ ਹੈ। ਮਤਲਬ ਮੁੰਡੇ ਵੀ ਮੈਸੇਜ ਕਰਦੇ ਆ ਮੈਨੂੰ, ਕੁੜੀਆਂ ਦੀ ਗੱਲ ਛੱਡੋ, ਮੁੰਡੇ ਵੀ ਦੱਸਦੇ ਤੁਹਾਡਾ ਐਕਸਪ੍ਰੈਸ਼ਨ ਬਹੁਤ ਚੰਗੇ ਐਂਡ ਆਲ, ਤੇ ਬਹੁਤ ਵਧੀਆ ਲੱਗਦਾ।
ਬਸ ਇਹੋ ਗਲਤੀ ਹੋ ਗਈ, ਥੋੜੀ ਜੀ ਜਲਦੀ ਹੋ ਗਈ, ਜੋ ਹਾਲਤ ਦਿਲ ਦੀ ਹੋ ਗਈ, ਕੀ ਕਰਾਂ
ਕਿ ਤੇਰੇ ਨਾਲ ਗਰਮੀ ਚ ਗਰਮੀ ਨਾ ਲੱਗੇ, ਕੁਛ ਵੀ ਮੈਂ ਪਾ ਲਵਾਂ ਤੇ ਮੈਨੂੰ ਉਹ ਪਿੱਛੇ ਪਿੱਛੇ ਮੈਂ ਤੇ ਮੇਰਾ ਦਿਲ ਲੱਗੇ ਅੱਗੇ ਉੱਡਦੀ ਫਿਰਾਂ।
ਜੱਚੇ,
ਤੇ ਮੈਨੂੰ ਉਹਨਾਂ ਨੇ ਦੱਸਿਆ ਕਿ ਤੁਸੀਂ ਅਹ, ਮਤਲਬ ਮਾਡਲਿੰਗ ਵਗੈਰਾ ਕਰ ਰਹੇ ਹੋ ਤੇ ਮੇਰਾ ਇੱਕ ਫਰੈਂਡ ਆ, ਉਹ ਨਾ ਸਿੰਗਿੰਗ ਕਰਦਾ ਤੇ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ। ਤੇ ਮੈਂ ਹੀ ਇਹਨਾਂ ਨੂੰ ਪਹਿਲੋਂ ਫਰੈਂਡ ਰਿਕੁਐਸਟ ਭੇਜੀ ਸੀ ਐਂਡ then ਸਾਡੀ ਗੱਲ ਸਟਾਰਟ ਹੋਈ, ਅਸੀਂ ਮੀਟਿੰਗ ਕੀਤੀ ਇੱਕ Song ਲਈ। ਬਸ ਮੈਂ ਛੋਟੀ ਛੋਟੀ ਚੀਜ਼ਾਂ ਦੀ ਬੈਂਗਲ ਸੈਰੇਮਨੀ ਦੀ ਵੀ ਪਾ ਰਹੀ ਸੀ, ਮਹਿੰਦੀ ਦੀ ਵੀ ਪਾ ਰਹੀ ਸੀ, ਤੇ ਮੈਨੂੰ ਆ ਵੀ ਪਸੰਦ ਆਈ ਤੇ ਮੈਂ ਆ ਵੀ ਤੇ ਰੈਂਡਮਲੀ ਪਾਤੀ। ਉਹ ਵੀ ਮੈਂ ਨਾ ਥੋੜਾ ਇੱਕ ਪਾਰਟ ਜੋ ਮੈਨੂੰ ਜ਼ਿਆਦਾ ਵਧੀਆ ਲੱਗਿਆ, ਮੈਂ ਉਹੀ ਕਲਿੱਪ ਇੱਕ ਛੋਟੀ ਜੀ ਪਾਈ ਸੀ। ਮੈਂ ਸਾਰਾ ਸਾਰੇ ਸਾਰੇ ਗਾਣੇ ਦੀ ਕੋਈ ਵੀਡੀਓ ਨਹੀਂ ਪਾਈ ਸੀ ਕਿਉਂਕਿ ਮੈਨੂੰ ਉਹੀ ਪਾਰਟ ਜ਼ਿਆਦਾ ਵਧੀਆ ਲੱਗਿਆ ਸੀ। ਮੇਰੀ ਮਾਮੀ, ਮੇਰੇ ਮੰਮੀ, ਮੇਰੀ ਦਾਦੀ, ਇਹਨਾਂ ਨੇ ਸਭ ਨੂੰ ਆਪ ਫੋਨ ਕੀਤੇ, ਆਪ ਫੋਨ ਲਾਏ ਆ ਕਿ ਤੁਸੀਂ ਮੇਰੀ ਵਿਆਹ ਦੀ ਗੱਲ ਛੇੜੋ, ਮੇਰੇ ਵਿਆਹ ਦੀ ਗੱਲ ਤੁਸੀਂ ਛੇੜੋ।
ਉਹ ਤੋਂ ਵੱਡੀ ਤੇ ਕੋਈ ਗੱਲ ਨਹੀਂ। ਜੋ ਸਿੰਗਰ ਹੈ ਇਸ ਗਾਣੇ ਦੀ, ਉਹਨਾਂ ਨੇ ਵੀ ਸਾਡੀ ਸਟੋਰੀ ਜੋ ਹੈ ਸਟੋਰੀ ਆਪਣੀ ਆਪਣੇ ਪੇਜ ਤੇ ਲਾਈ ਸੀ, ਉਹਨਾਂ ਨੇ ਲਾਈਕ ਵੀ ਕੀਤੀ ਤੇ ਫਿਰ ਬਹੁਤ ਵਧੀਆ ਲੱਗਿਆ।
ਹੂੰ। ਹਾਂਜੀ।
ਵੀਡੀਓਜ਼ ਵਗੈਰਾ ਤੇ ਕਾਫੀ ਟਾਈਮ ਤੋਂ ਬਣਾਉਂਦੀ ਸੀ, ਬਟ ਇਸ ਤਰ੍ਹਾਂ ਵਾਇਰਲ ਹੋ ਜਾਊਗਾ ਡਾਂਸ ਮੈਨੂੰ ਉਮੀਦ ਨਹੀਂ ਸੀ ਬਿਲਕੁਲ। ਅਸੀਂ ਜਿੱਦਾਂ ਡੀਜੇ ਫਲੋਰ ਤੇ ਪਹੁੰਚੇ, ਉਹਨਾਂ ਨੇ ਆਹੀ ਗਾਣਾ ਪਲੇ ਕਰਤਾ।
ਹੂੰ।
ਤੇ ਵੈਸੇ ਮੈਂ ਸੱਚ ਦੱਸ- ਦੱਸਾਂ ਤੇ ਮੈਨੂੰ ਕੋਈ ਇੰਨਾ ਪਸੰਦ ਨਹੀਂ ਸੀ ਇਹ ਗਾਣਾ ਪਹਿਲੋਂ ਤੇ, ਬਟ ਹਾਂ, ਮੈਂ ਡਾਂਸ ਦੀ ਬਹੁਤ ਸ਼ੌਕੀਨ ਹਾਂ।
ਓ
ਮਤਲਬ ਅ, ਬਚਪਨ ਤੋਂ ਹੀ ਮੈਂ ਪੜ੍ਹਾਈ ਵਿੱਚ ਇੰਨੀ ਚੰਗੀ ਨਹੀਂ ਸੀ, ਬਟ ਡਾਂਸ ਵਿੱਚ ਮੈਂ ਬਹੁਤ ਚੰਗੀ ਸੀ। ਤੇ ਬਸ ਉਹ ਗਾਣਾ ਪਲੇ ਹੋਇਆ ਤੇ ਉਹ ਕੈਂਡੀਡ ਹੀ ਸੀ ਬਿਲਕੁਲ ਹੀ, ਮੈਂ ਇਦਾਂ ਹੀ ਡਾਂਸ ਕਰਨਾ ਸਟਾਰਟ ਕਰਤਾ ਤੇ ਬਸ ਹੁਣ ਉਹ ਲੋਕਾਂ ਨੇ ਇੰਨਾ ਪਸੰਦ ਕਰ ਲਿਆ।
ਓਕੇ। ਹੂੰ।
ਬਸ ਜਿਹੜਾ ਪੰਜਾਬੀ ਗਾਣਾ ਵਾਇਰਲ ਹੋਇਆ, ਮੈਂ ਚੱਕ ਕੇ ਫੋਨ ਉਹਦੇ ਵਿੱਚ ਵੀਡੀਓ ਬਣਾ ਲੈਣੀ, ਤੇ ਤਾਂ ਹੀ ਬਸ ਪੰਜਾਬੀ ਗਾਣੇ ਤਾਂ ਹੀ ਚੰਗੇ ਲੱਗਦੇ ਸੀ।
ਹੂੰ।
ਹਾਂ, ਬੇਸਿਕਲੀ ਮੈਨੂੰ ਪਤਾ ਹੀ ਹੈ ਕਿ ਹਾਂ ਵੀ ਬਹੁਤ ਚੰਗਾ ਡਾਂਸ ਕਰਦੀ ਹੈ ਇਹ, ਬਟ ਇਹ ਨਹੀਂ ਪਤਾ ਸੀ ਕਿ ਹਾਂ ਵੀ ਇਹ ਇਹਦਾ ਡਾਂਸ ਇੰਨਾ ਵਾਇਰਲ ਹੋ ਜਾਊਗਾ।
ਦੇਖੋ, ਘਰ ਤੱਕ ਤੇ ਮੈਂ ਗੱਲ ਪਹੁੰਚਣ ਹੀ ਨਹੀਂ ਦਿੱਤੀ ਸੀ ਕਿਉਂਕਿ ਮੈਂ ਹੀ ਨਹੀਂ ਮੰਨੀ ਸੀ। ਇਹਨਾਂ ਨੇ ਬਹੁਤ ਚੱਕਰ ਕੱਟੇ ਆ, ਬਹੁਤ ਜ਼ਿਆਦਾ। ਤੇ ਉਹ ਬੈਟਰ ਹੈ ਤੇ ਤੁਸੀਂ ਆਪਣੇ ਮੂੰਹੋਂ ਦੱਸੋ ਤੇ ਜ਼ਿਆਦਾ ਚੰਗੀ ਤਰ੍ਹਾਂ ਦੱਸੋਗੇ ਕਿ ਹੁਣ ਤੁਸੀਂ ਕੰਮ ਤੋਂ ਆਉਂਦੇ ਨੇ ਤੇ ਬਸ ਰੋਟੀ ਖਾਧੀ ਤੇ ਸੌ ਜਾਓ, ਬੋਰ ਹੋ ਬੋਰਿੰਗ ਹੋ ਗਏ ਹੋ। ਤੇ ਹੁਣ ਮੈਨੂੰ ਘੁਮਾਉਣ ਲੈ ਕੇ ਜਾਂਦੇ ਆ ਕਾਫੀ ਜਗ੍ਹਾ। ਬਸ ਮੈਂ ਇਹ ਗੱਲ ਚ ਲੜਦੀ ਪੈਂਦੀ ਆ ਬਸ।
ਹੂੰ।
ਹਾਂ ਹਾਂ, ਕਰੋ ਕਰੋ, ਗੱਲ ਕਰੋ, ਕੋਈ ਚੱਕਰ ਨਹੀਂ, ਮੈਨੂੰ ਮੁੰਡਾ ਪਸੰਦ ਹੈ।
ਉਹਨਾਂ ਨੇ ਅਸੀਂ ਅਜੇ ਵਿਆਹ ਬਾਰੇ ਕੋਈ ਗੱਲ ਕਰ ਵੀ ਨਹੀਂ ਰਹੇ ਸੀ। ਸੀਰੀਅਸਲੀ, ਮੈਂ ਆਪਣੀ ਵਿਦਾਈ 'ਚ ਬਹੁਤ ਰੋਈ ਸੀ, ਬਟ ਮੈਂ ਉਹਨਾਂ ਨੂੰ ਮਿਸ ਨਹੀਂ ਕਰਦੀ ਹੁਣ, because ਗੌਰਵ ਤੇ ਉਹਦੀ ਫੈਮਿਲੀ ਬਹੁਤ ਹੀ ਕੇਅਰ ਕਰਦੇ ਨੇ।
ਹੂੰ।
ਅਗਰ ਆਫਿਸ ਤੋਂ ਆ ਰਹੇ ਤੇ ਮੈਨੂੰ ਦਸ ਫੋਨ ਕਰਦੇ ਨੇ ਕਿ ਤੁਸੀਂ ਕੀ ਖਾਣਾ ਹੈ, ਕੁਝ ਖਾਣਾ ਦਾ ਮੈਂ ਲਿਆ ਦਿੰਦਾ ਹੈ, ਠੀਕ ਆ। Then third quality, ਜਿੱਦਾਂ ਵੀ ਮੈਂ ਤਿਆਰ ਹੁੰਦੀ ਹਾਂ ਤੇ ਮੇਰੀ ਬਹੁਤ ਰੱਜ ਰੱਜ ਕੇ ਤਾਰੀਫ ਕਰਦੇ ਨੇ।
ਓਕੇ।
ਉਸ ਬਾਰੇ ਦੱਸਾਂਗੇ ਤੇ ਵੀਡੀਓ ਘੱਟੋ ਘੱਟ ਚਾਰ ਪੰਜ ਘੰਟੇ ਹੋ ਜਾਣੀ ਹੈ।
ਮੈਮ, ਕੀ ਨਾਮ ਹੈ ਤੁਹਾਡਾ?
ਮੈਮ, ਮੇਰਾ ਨਾਮ ਸਰਬਜੀਤ ਸ਼ੇਰਗਿੱਲ ਆ ਤੇ ਹੁਣ ਵਿਆਹ ਤੋਂ ਬਾਅਦ ਸਰਬਜੀਤ ਸ਼ੇਰਗਿੱਲ ਵੈਦ ਹੋ ਗਿਆ ਹੈ।
ਓਕੇ, ਤੇ ਮੈਮ ਕੀ ਕਰਦੇ ਹੋ ਤੁਸੀਂ?
ਮੈਮ, ਮੈਂ ਨਾ ਰੈਸਟੋਰੈਂਟ ਮੈਨੇਜਰ ਸੀ ਤੇ ਹੁਣ ਮੈਂ ਵਿਆਹ ਤੋਂ ਬਾਅਦ ਜੋ ਹੈ ਉਹ ਨਾ ਡ੍ਰੌਪ ਕੀਤੀ ਹੋਈ ਹੈ ਜੌਬ ਵਗੈਰਾ ਹੁਣ ਸਾਰਾ ਕੁਝ।
ਓਕੇ, ਠੀਕ ਹੈ। ਸਰ, ਤੁਹਾਡਾ ਕੀ ਨਾਮ ਹੈ?
ਜੀ, ਮੇਰਾ ਨਾਮ ਗੌਰਵ ਵੈਦ ਹੈ।
ਓਕੇ ਸਰ, ਤੁਸੀਂ ਕੀ ਕਰਦੇ ਹੋ?
ਜੀ, ਮੈਂ ਆਟੋਮੋਬਾਈਲ ਇੰਡਸਟਰੀ ਦੇ ਵਿੱਚ ਹਾਂ।
ਓਕੇ, ਠੀਕ ਹੈ ਜੀ।
ਹਾਂਜੀ।
ਤੇ ਮੈਮ ਤੇ ਸਰ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੇ ਵਿਆਹ ਦੀ ਤੇ ਲੋਕ ਉਸ ਨੂੰ ਕਾਫੀ ਪਸੰਦ ਕਰਦੇ ਪਏ ਨੇ। ਇਸ ਵੀਡੀਓ ਬਾਰੇ ਦੱਸੋ ਕਿ ਇਹ ਵੀਡੀਓ ਕਿਵੇਂ, ਮਤਲਬ ਕਿ ਕੈਂਡੀਡ ਬਣਾਈ ਗਈ ਸੀ ਜਾਂ ਤੁਸੀਂ ਪ੍ਰੀਪੇਅਰ ਕੀਤਾ ਸੀ ਵਿਆਹ ਲਈ ਸਪੈਸ਼ਲ ਡਾਂਸ?
ਅਹ ਨਹੀਂ ਮੈਮ, ਇਦਾਂ ਦਾ ਕੁਝ ਨਹੀਂ ਆ। ਮੈਂ ਅਹ, ਸੋਚਿਆ ਤੇ ਬਥੇਰਾ ਸੀ ਕਿ ਮੈਂ ਇਹ ਗਾਣੇ 'ਚ ਡਾਂਸ ਕਰੂੰਗੀ, ਉਹਦੇ ਵਿੱਚ ਕਰਾਂਗੀ, ਬਟ ਅਸੀਂ ਐਕਚੁਅਲੀ ਬਹੁਤ ਲੇਟ ਹੋ ਗਏ ਸੀ ਵਿਆਹ ਲਈ। ਤੇ ਜਦੋਂ ਸਾਡੇ ਫੇਰੇ ਹੋਏ, ਉਸ ਤੋਂ ਬਾਅਦ ਕੀ ਹੋਇਆ ਕਿ ਨਾ ਜਿਹੜਾ ਡੀਜੇ ਵਾਲਾ ਸੀ ਉਹ ਕਹਿ ਰਿਹਾ ਸੀ, ਨਹੀਂ, ਜਲਦੀ ਤੁਸੀਂ ਡਾਂਸ ਕਰੋ, ਜਲਦੀ ਕਰੋ ਤੇ ਤੁਸੀਂ ਸਾਨੂੰ ਫ੍ਰੀ ਕਰੋ, ਅਸੀਂ You know ਇੱਥੋਂ ਜਾਣਾ ਹੈ ਇੱਦਾਂ।
ਹੂੰ।
ਤੇ ਫਿਰ ਅਸੀਂ ਜਿੱਦਾਂ ਡੀਜੇ ਫਲੋਰ ਤੇ ਪਹੁੰਚੇ, ਉਹਨਾਂ ਨੇ ਆਹੀ ਗਾਣਾ ਪਲੇ ਕਰਤਾ।
ਹੂੰ।
ਤੇ ਵੈਸੇ ਮੈਂ ਸੱਚ ਦੱਸਾਂ ਤੇ ਮੈਨੂੰ ਕੋਈ ਇੰਨਾ ਪਸੰਦ ਨਹੀਂ ਸੀ ਇਹ ਗਾਣਾ ਪਹਿਲੋਂ ਤੇ, ਬਟ ਹਾਂ, ਮੈਂ ਡਾਂਸ ਦੀ ਬਹੁਤ ਸ਼ੌਕੀਨ ਹਾਂ। ਮਤਲਬ ਬਚਪਨ ਤੋਂ ਹੀ। ਮੈਂ ਪੜ੍ਹਾਈ ਵਿੱਚ ਇੰਨੀ ਚੰਗੀ ਨਹੀਂ ਸੀ, ਬਟ ਡਾਂਸ ਵਿੱਚ ਮੈਂ ਬਹੁਤ ਚੰਗੀ ਸੀ। ਤੇ ਬਸ ਉਹ ਗਾਣਾ ਪਲੇ ਹੋਇਆ ਤੇ ਉਹ ਕੈਂਡੀਡ ਹੀ ਸੀ ਬਿਲਕੁਲ ਹੀ, ਮੈਂ ਇੱਦਾਂ ਹੀ ਡਾਂਸ ਕਰਨਾ ਸਟਾਰਟ ਕਰਤਾ ਤੇ ਬਸ ਹੁਣ ਉਹ ਲੋਕਾਂ ਨੇ ਇੰਨਾ ਪਸੰਦ ਕਰ ਲਿਆ ਬਸ।
ਓਕੇ। ਹੂੰ। ਓਕੇ, ਮਤਲਬ ਕਿ ਤੁਸੀਂ ਕਦੇ ਸੋਚਿਆ ਵੀ ਨਹੀਂ ਸੀ ਕਿ ਤੁਸੀਂ ਇਸ ਗਾਣੇ ਤੇ ਆਪਣੀ ਮਤਲਬ ਡਾਂਸ ਕਰੋਗੇ ਤੇ ਤੁਹਾਡਾ ਵਾਇਰਲ ਹੋ ਜੂਗੀ ਇਹ ਵੀਡੀਓ।
ਬਿਲਕੁਲ। ਬਿਲਕੁਲ ਮੈਮ, ਕਦੀ ਨਹੀਂ ਸੋਚਿਆ ਸੀ। You know ਮਤਲਬ ਹੁੰਦਾ ਕੁੜੀਆਂ ਨੂੰ ਚਾਅ ਸੀ ਇਹ ਗਾਣੇ 'ਚ ਪਰਫਾਰਮ ਕਰਾਂਗੇ, ਉਹਦੇ 'ਚ ਕਰਾਂਗੇ। ਮੈਂ ਕਾਫੀ ਸਾਰੇ ਗਾਣੇ ਸੋਚੇ ਸੀ, ਬਟ ਉਹਨਾਂ ਵਿੱਚੋਂ ਕੋਈ ਇੱਕ ਪਲੇ ਨਹੀਂ ਹੋਇਆ, ਇਹੀ ਪਲੇ ਹੋਇਆ।
ਓਕੇ।
ਹੋਰ ਮੈਨੂੰ ਮਤਲਬ ਵੀਡੀਓਜ਼ ਵਗੈਰਾ ਤੇ ਕਾਫੀ ਟਾਈਮ ਤੋਂ ਬਣਾਉਂਦੀ ਸੀ, ਬਟ ਇਸ ਤਰ੍ਹਾਂ ਵਾਇਰਲ ਹੋ ਜਾਊਗਾ ਡਾਂਸ ਮੈਨੂੰ ਉਮੀਦ ਨਹੀਂ ਸੀ ਬਿਲਕੁਲ।
ਓਕੇ, ਤੇ ਸਰ, ਜਦੋਂ ਮੈਮ ਨੇ ਇਸ ਗਾਣੇ ਤੇ ਮਤਲਬ ਡਾਂਸ ਕਰਨਾ ਸ਼ੁਰੂ ਕੀਤਾ, ਤੁਸੀਂ ਐਕਸਪੈਕਟ ਕੀਤਾ ਸੀਗਾ ਕਿ ਇੰਨਾ ਵਧੀਆ ਡਾਂਸ ਕਰਨਗੇ?
ਹਾਂ, ਬੇਸਿਕਲੀ ਮੈਨੂੰ ਪਤਾ ਹੀ ਹੈ ਕਿ ਹਾਂ ਵੀ ਬਹੁਤ ਚੰਗਾ ਡਾਂਸ ਕਰਦੀ ਹੈ ਇਹ, ਬਟ ਇਹ ਨਹੀਂ ਪਤਾ ਸੀ ਕਿ ਹਾਂ ਵੀ ਇਹਦਾ ਡਾਂਸ ਇੰਨਾ ਵਾਇਰਲ ਹੋ ਜਾਊਗਾ।
ਹੂੰ।
ਇਹ ਤਾਂ ਐਕਸਪੈਕਟ ਸੀਗਾ ਕਿ ਹਾਂ ਚਲੋ ਡਾਂਸ ਕਰਨਾ ਇਹਨੇ ਤੇ ਵਧੀਆ ਹੀ ਕਰੂਗੀ।
ਜੀ, ਤੇ ਹੁਣ ਇੰਨਾ ਜ਼ਿਆਦਾ ਪਿਆਰ ਮਿਲਣ ਡਿਆ, ਬਹੁਤ ਸਾਰੇ ਸੈਲੀਬ੍ਰਿਟੀਜ਼ ਵੀ ਤੁਹਾਡੀ ਇਹ ਰੀਲ ਵਾਇਰਲ ਕਰਦੇ ਪਏ ਨੇ, ਉਹਨਾਂ ਵੱਲੋਂ ਮਤਲਬ ਕਮੈਂਟ ਕੀਤੇ ਜਾ ਰਹੇ ਨੇ, ਕਈ ਰੀਲਸ ਆਪਣੇ ਪੋਸਟ ਕਰ ਰਹੇ ਨੇ, ਸੋ ਇਸ ਨੂੰ ਲੈ ਕੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਹੂੰ।
ਬਹੁਤ ਜ਼ਿਆਦਾ, ਮਤਲਬ ਮੈਂ ਤੇ ਤੁਸੀਂ ਹੁਣ ਵੀ ਮੇਰੀ ਖੁਸ਼ੀ ਦੇਖ ਸਕਦੇ ਹੋ ਸਾਰੇ। ਮਤਲਬ ਨਾ ਜਦੋਂ ਵੀਡੀਓ ਬਣਾਉਂਦੀ ਸੀ ਤੇ ਲੋਕਾਂ ਦੀ ਵੀਡੀਓ ਦੇਖਣਾ ਤੇ ਮੈਂ ਆਪਣੀ ਮੰਮੀ ਨੂੰ ਕਹਿਣਾ, ਯਾਰ ਮੰਮੀ, ਸਾਡੇ ਕਦੋਂ ਇੰਨੇ ਵਿਊਜ਼, ਇੰਨੇ ਲਾਈਕਸ ਆਣਗੇ?
ਹੂੰ।
ਤੇ ਇਹ ਨਹੀਂ ਪਤਾ ਸੀ ਕਿ ਮਤਲਬ ਇੰਨਾ ਜ਼ਿਆਦਾ ਪਿਆਰ ਮਿਲੇਗਾ ਮੇਰੀ ਵਿਆਹ ਦੀ ਵੀਡੀਓ ਨੂੰ।
ਹੂੰ।
ਮਤਲਬ ਬਹੁਤ ਜ਼ਿਆਦਾ। ਮੈਨੂੰ ਤਾਂ ਹਜੇ ਵੀ ਇੰਨੇ ਕੁੜੀਆਂ ਦੇ ਮੈਸੇਜ ਆਉਂਦੇ, ਮੈਮ ਅਸੀਂ ਤੁਹਾਡੀ ਵੀਡੀਓ ਸੇਵ ਕੀਤੀ ਆ, ਹੁਣ ਅਸੀਂ ਇੱਦਾਂ ਹੀ ਸੇਮ ਡਾਂਸ ਕਰਾਂਗੇ ਅਸੀਂ ਵਿਆਹ 'ਚ, ਆਹ ਗਾਣਾ ਬਹੁਤ ਵਧੀਆ ਹੈ।
ਹੂੰ।
ਮਤਲਬ ਮੁੰਡੇ ਵੀ ਮੈਸੇਜ ਕਰਦੇ ਆ ਮੈਨੂੰ, ਕੁੜੀਆਂ ਦੀ ਗੱਲ ਛੱਡੋ, ਮੁੰਡੇ ਵੀ ਦੱਸਦੇ ਤੁਹਾਡਾ ਐਕਸਪ੍ਰੈਸ਼ਨ ਬਹੁਤ ਚੰਗੇ ਐਂਡ ਆਲ, ਤੇ ਬਹੁਤ ਵਧੀਆ ਲੱਗਦਾ। ਔਰ ਜਦੋਂ ਕੋਈ ਸੈਲੀਬ੍ਰਿਟੀ ਅਗਰ ਤੁਹਾਡੀ ਸਟੋਰੀ ਲਾਉਂਦਾ ਹੈ ਤੇ ਫਿਰ ਉਹ ਤੋਂ ਵੱਡੀ ਤੇ ਕੋਈ ਗੱਲ ਨਹੀਂ।
ਓਕੇ।
ਜੋ ਸਿੰਗਰ ਹੈ ਇਸ ਗਾਣੇ ਦੀ, ਉਹਨਾਂ ਨੇ ਵੀ ਸਾਡੀ ਸਟੋਰੀ ਜੋ ਹੈ ਸਟੋਰੀ ਆਪਣੀ ਆਪਣੇ ਪੇਜ ਤੇ ਲਾਈ ਸੀ, ਉਹਨਾਂ ਨੇ ਲਾਈਕ ਵੀ ਕੀਤੀ ਤੇ ਫਿਰ ਬਹੁਤ ਵਧੀਆ ਲੱਗਿਆ।
ਹੂੰ। ਹਾਂਜੀ।
ਹਾਂਜੀ।
ਜੀ, ਤੇ ਮੈਮ, ਜਿਵੇਂ ਤੁਸੀਂ ਦੱਸਿਆ ਕਿ ਤੁਹਾਨੂੰ ਇਹ Song ਪਸੰਦ ਨਹੀਂ ਸੀ, ਫਿਰ ਤੁਸੀਂ ਜਦੋਂ ਪੋਸਟ ਕੀਤੀ ਸੀ ਇਹ ਵਾਲੀ ਵੀਡੀਓ, ਕੀ ਸੋਚ ਕੇ ਪੋਸਟ ਕੀਤੀ ਸੀ ਇਹ ਫਿਰ?
ਜਦ ਮੈਂ ਆਹ ਵੀਡੀਓ ਵੇਖੀ ਵਿਆਹ ਤੋਂ ਬਾਅਦ, ਜਦ ਮੈਂ ਫ੍ਰੀ ਹੋਈ, ਮੈਨੂੰ ਪਰਸਨਲੀ ਉਹ ਬਹੁਤ ਚੰਗੀ ਲੱਗੀ।
ਹੂੰ।
ਤੇ ਮੈਂ ਹੁਣ ਛੋਟੀ ਛੋਟੀ ਚੀਜ਼ਾਂ ਦੀ ਨਾ, ਵਿਆਹ ਤੋਂ ਪਹਿਲਾਂ ਹੀ ਤੁਸੀਂ ਚੈੱਕ ਕੀਤਾ ਹੋਣਾ ਮੇਰਾ ਇੰਸਟਾ ਪ੍ਰੋਫਾਈਲ, ਮੈਂ ਛੋਟੀ ਛੋਟੀ ਚੀਜ਼ਾਂ ਦੀ ਬੈਂਗਲ ਸੈਰੇਮਨੀ ਦੀ ਵੀ ਪਾ ਰਹੀ ਸੀ, ਮਹਿੰਦੀ ਦੀ ਵੀ ਪਾ ਰਹੀ ਸੀ, ਤੇ ਮੈਨੂੰ ਆ ਵੀ ਪਸੰਦ ਆਈ ਤੇ ਮੈਂ ਆ ਵੀ ਤੇ ਰੈਂਡਮਲੀ ਪਾਤੀ।
ਓਕੇ।
ਉਹ ਵੀ ਮੈਂ ਨਾ ਥੋੜਾ ਇੱਕ ਪਾਰਟ ਜੋ ਮੈਨੂੰ ਜ਼ਿਆਦਾ ਵਧੀਆ ਲੱਗਿਆ, ਮੈਂ ਉਹੀ ਕਲਿੱਪ ਇੱਕ ਛੋਟੀ ਜਿਹੀ ਪਾਈ ਸੀ। ਮੈਂ ਸਾਰਾ ਸਾਰੇ ਸਾਰੇ ਗਾਣੇ ਦੀ ਕੋਈ ਵੀਡੀਓ ਨਹੀਂ ਪਾਈ ਸੀ ਕਿਉਂਕਿ ਮੈਨੂੰ ਉਹੀ ਪਾਰਟ ਜ਼ਿਆਦਾ ਵਧੀਆ ਲੱਗਿਆ ਸੀ। ਉਸ ਤੋਂ ਪਹਿਲਾਂ ਮੈਮ ਅਗਰ ਤੁਸੀਂ ਨੋਟਿਸ ਕੀਤਾ ਹੋਵੇ ਤੇ ਨਾ ਮੈਂ ਸਲੋਮੋ 'ਚ ਪਾਈ ਸੀ ਤੇ ਦੂਜਾ ਗਾਣਾ ਲਾਇਆ ਸੀ ਮੈਂ ਉਹਦੇ ਵਿੱਚ।
ਓਕੇ।
ਆਹੀ ਰੀਜ਼ਨ ਸੀ ਕਿਉਂਕਿ ਮੈਨੂੰ ਮਤਲਬ ਇੰਨਾ ਪਸੰਦ ਨਹੀਂ ਸੀ ਇਹ ਗਾਣਾ।
ਹਾਂਜੀ।
ਬਟ ਹੁਣ ਤੇ ਮੈਨੂੰ ਲੱਗਦਾ ਮੇਰਾ ਸਭ ਤੋਂ ਫੇਵਰੇਟ ਗਾਣਾ ਹੁਣ ਆਹੀ ਆ।
ਹੂੰ। ਓਕੇ।
ਹਾਂਜੀ।
ਤੇ ਮੈਮ, ਜਿਵੇਂ ਤੁਸੀਂ ਵਾਇਰਲ ਹੋਏ ਤਾਂ ਫਿਰ ਜਦੋਂ ਪਿਆਰ ਮਿਲਣਾ ਸ਼ੁਰੂ ਹੋਇਆ ਤੇ ਫਿਰ ਉਹ ਕਿੱਦਾਂ, ਮਤਲਬ ਖੁਸ਼ੀ ਮਤਲਬ ਕਿੰਨੀ ਕੁ ਜ਼ਿਆਦਾ ਸੀ? ਇੰਨੇ ਲੋਕ ਤੁਹਾਨੂੰ ਪਿਆਰ ਕਰ ਰਹੇ ਨੇ, ਤੁਹਾਡੀ ਰੀਲ ਹਾਲੇ ਵੀ ਵਾਇਰਲ ਹੈ, ਮਤਲਬ ਹੋ ਰਹੀ ਆ, ਬਹੁਤ ਸਾਰੇ ਪੇਜਿਸ ਸ਼ੇਅਰ ਕਰਦੇ ਪਏ ਨੇ, ਬੜੇ ਸਾਰੇ ਸੈਲੀਬ੍ਰਿਟੀਜ਼ ਨੇ ਪਿਆਰ ਦਿੱਤਾ ਇਸ ਰੀਲ ਨੂੰ।
ਹਾਂਜੀ। ਜੀ ਜੀ ਮੈਮ, ਹੁਣ ਨਾ ਮਤਲਬ ਸੋਸ਼ਲ ਮੀਡੀਆ ਤੇ ਤੇ ਹੋ ਹੀ ਰਹੀ ਆ, ਬਟ ਹੁਣ ਪਰਸਨਲੀ ਵੀ ਅਸੀਂ ਕਿਤੇ ਬਾਹਰ ਜਾਂਦੇ ਆ ਨਾ, ਤੇ ਸਾਨੂੰ ਕਾਫੀ ਲੋਕਾਂ ਨੇ ਮਤਲਬ ਰੋਕ ਕੇ ਕਿਹਾ, ਅੱਛਾ ਤੁਸੀਂ ਉਹ ਵੀਡੀਓ ਤੁਹਾਡੀ ਸੀ ਨਾ, ਉਹ ਵੀਡੀਓ ਬਹੁਤ ਪਸੰਦ ਆਈ।
ਹੂੰ।
ਤੇ ਜਦੋਂ ਮੈਨੂੰ ਫਸਟ ਟਾਈਮ ਮਤਲਬ ਮੈਂ ਤਰ੍ਹਾਂ ਦਾ ਕੁਝ ਮਤਲਬ ਫੀਲਿੰਗ ਆਇਆ, ਮਤਲਬ ਮੈਨੂੰ ਲੱਗਿਆ ਕਿ ਯਾਰ ਆ ਤੇ ਸੱਚੀ ਬਹੁਤ ਜ਼ਿਆਦਾ ਵਾਇਰਲ ਹੋ ਗਈ, ਮੈਂ ਤੇ ਬਹੁਤ ਫੇਮਸ ਹੋ ਗਈ। ਉਹ ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਮੈਂ ਕਿੰਨੇ ਜਣਿਆਂ ਨੂੰ ਕਾਲ ਕਰਕੇ ਦੱਸਿਆ, ਮੈਨੂੰ ਅੱਜ ਬਾਹਰ ਲੋਕਾਂ ਨੇ ਪਛਾਣਿਆ, ਅੱਜ ਮੈਨੂੰ ਬਾਹਰ ਲੋਕਾਂ ਨੇ ਪਛਾਣਿਆ। ਤੇ ਸੋਸ਼ਲ ਮੀਡੀਆ 'ਤੇ ਤੇ ਖੁਸ਼ੀ ਸੀ, ਬਟ ਹੁਣ ਜਦੋਂ ਬਾਹਰ ਤੁਹਾਨੂੰ ਲੋਕੀ ਵੇਖ ਕੇ ਜਦ ਇਸ ਤਰ੍ਹਾਂ ਕਹਿੰਦੇ ਕਿ ਅੱਛਾ ਤੁਸੀਂ ਤੇ ਉਹ ਆ ਨਾ ਤੁਹਾਡੇ ਵਿਆਹ ਵਾਲੀ ਵੀਡੀਓ ਵੇਖੀ, ਤੇ ਫਿਰ ਉਹ ਖੁਸ਼ੀ ਡਬਲ ਹੋ ਗਈ ਹੁਣ, ਇੱਦਾਂ ਹੋ ਗਿਆ ਬਸ।
ਹੂੰ। ਓਕੇ।
ਹਾਂਜੀ।
ਤੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਮੈਮ?
ਆ ਦਸੰਬਰ 'ਚ ਹੋਈ ਆ ਮੈਮ ਅਜੇ, ਥਰਡ ਦਸੰਬਰ, ਤੇ ਹੁਣ ਫੈਬਰੂਅਰੀ ਚੱਲ ਰਿਹਾ ਬਸ।
ਅੱਛਾ।
ਹਾਂਜੀ।
ਠੀਕ ਹੈ, ਠੀਕ ਹੈ ਮੈਮ। ਤੇ ਬਹੁਤ ਸਾਰੇ ਲੋਕ ਇਸ ਵੀਡੀਓ ਹੇਠਾਂ ਕਮੈਂਟ ਕਰਦੇ ਪਏ ਨੇ, ਜ਼ਰੂਰ ਦੱਸੋ ਕਿ ਤੁਹਾਡੀ ਲਵ ਮੈਰਿਜ ਹੈ ਜਾਂ ਫਿਰ ਅਰੇਂਜ ਮੈਰਿਜ ਹੈ?
ਤੁਸੀਂ ਦੱਸੋ ਸਰ, ਤੁਸੀਂ ਵੀ ਕੁਝ ਬੋਲੋ।
love ਮੈਰਿਜ ਹੀ ਹੈ ਜੀ। ਇਹਨੂੰ ਬਸ
love ਮੈਰਿਜ ਬਾਰੇ ਵੀ ਦੱਸੋ, ਕਿਵੇਂ ਮਿਲੇ, ਫਿਰ ਕਿਵੇਂ ਗੱਲ ਵਿਆਹ ਤੱਕ ਪਹੁੰਚੀ?
ਉਸ ਬਾਰੇ ਦੱਸਾਂਗੇ ਤੇ ਵੀਡੀਓ ਘੱਟੋ ਘੱਟ ਚਾਰ ਪੰਜ ਘੰਟੇ ਹੋ ਜਾਣੀ ਹੈ।
ਮੈਂ ਦੱਸ ਦਿੰਦੀ ਹਾਂ।
ਨਹੀਂ, ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ, ਸਾਰੇ ਦਰਸ਼ਕ ਬੇਸਬਰੀ ਨਾਲ ਦੇਖਣਗੇ ਕਿਉਂਕਿ ਇੰਨੀ ਪਿਆਰੀ ਤੁਹਾਡੀ ਵੀਡੀਓ ਹੈ, ਦਿਲ ਕਰਦਾ ਕਿ ਬਾਰ-ਬਾਰ ਦੇਖੀਏ ਇਸ ਵੀਡੀਓ ਨੂੰ।
Thank you so much ਜੀ।
ਹਾਂਜੀ, ਤੇ ਅਹ, ਪਹਿਲਾਂ ਨਾ ਅਸੀਂ ਫਰੈਂਡ ਸੀ, ਅਹ, ਮਤਲਬ ਮੈਂ ਸ਼ੂਟ ਵਗੈਰਾ ਕਰਦੀ ਸੀ ਤੇ ਬਹੁਤ ਵਧੀਆ ਗਾਉਂਦੇ ਨੇ, ਤੇ ਸਾਡੀ ਮਤਲਬ ਹਾਂਜੀ ਇਹਨਾਂ ਦੀ ਜਿਹੜੀ ਫਰੈਂਡ ਸੀ, ਮੈਂ ਉਹਨਾਂ ਦੇ ਅਹ, ਨੇੜੇ ਰਹਿੰਦੀ ਸੀ, ਤੇ ਮੈਨੂੰ ਉਹਨਾਂ ਨੇ ਦੱਸਿਆ ਕਿ ਤੁਸੀਂ ਅਹ, ਮਤਲਬ ਮਾਡਲਿੰਗ ਵਗੈਰਾ ਕਰ ਰਹੇ ਹੋ ਤੇ ਮੇਰਾ ਇੱਕ ਫਰੈਂਡ ਆ, ਉਹ ਨਾ ਸਿੰਗਿੰਗ ਕਰਦਾ, ਤੇ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ।
ਓਕੇ। ਓਕੇ। ਹਮ।
ਤੇ ਮੈਂ ਹੀ ਇਹਨਾਂ ਨੂੰ ਪਹਿਲੋਂ ਫਰੈਂਡ ਰਿਕੁਐਸਟ ਭੇਜੀ ਸੀ, ਐਂਡ then ਸਾਡੀ ਗੱਲ ਸਟਾਰਟ ਹੋਈ, ਅਸੀਂ ਮੀਟਿੰਗ ਕੀਤੀ ਇੱਕ Song ਲਈ ਬਸ, ਬਟ ਸਾਡਾ Song ਹੋਇਆ ਨਹੀਂ।
ਓਕੇ।
ਤੇ ਇੱਦਾਂ ਕਰਦੇ ਕਰਦੇ ਸਾਡੀ ਗੱਲਬਾਤ ਹੋਣ ਲੱਗ ਗਈ ਤੇ ਅਸੀਂ ਦੋਸਤ ਬਣ ਗਏ ਸੀ ਬਸ, ਨਾਰਮਲੀ ਅਸੀਂ ਫਰੈਂਡ ਹੀ ਸੀ।
ਓਕੇ। ਹੂੰ।
ਫਿਰ ਹੌਲੀ ਹੌਲੀ, ਦੱਸੋ ਤੁਸੀਂ ਸਰ।
ਬਸ ਹੌਲੀ ਹੌਲੀ ਮੈਂ ਇਹਦੇ ਜਾਲ 'ਚ ਫਸ ਗਿਆ।
ਨਹੀਂ, ਸੱਚ ਦੱਸਣਾ ਹੈ।
ਨਹੀਂ ਨਹੀਂ, ਤੇ ਉਹ ਹੌਲੀ ਹੌਲੀ ਕਰਕੇ ਹੀ ਸਾਡਾ ਮਤਲਬ ਕਿ ਮਿਲਣਾ ਜੁਲਣਾ ਸਟਾਰਟ ਹੋਇਆ। ਫਿਰ ਥੋੜ੍ਹੇ ਟਾਈਮ, ਐਕਚੁਅਲੀ ਇਹ ਮੈਂ ਦਿੱਲੀ ਰਹਿੰਦਾ ਸੀ ਤੇ ਉੜੀਸਾ ਦੇ ਨੇ।
ਮੈਂ ਪ੍ਰੋਪਰ ਦਿੱਲੀ ਤੋਂ ਨਹੀਂ ਆ, ਮੈਂ ਉੜੀਸਾ ਦੀ ਆ, ਉੜੀਸਾ ਤੋਂ ਆ ਮੈਂ। ਇੱਥੇ ਮੇਰੀ ਨਾਨੀ ਦਾ ਘਰ ਸੀ ਤੇ ਮੈਂ ਇੱਥੇ ਆਈ ਸੀ ਤੇ ਸਾਡੀ ਗੱਲਬਾਤ ਉਦੋਂ ਸਟਾਰਟ ਹੋ ਗਈ ਹੋਣੀ। ਤੇ ਵੈਸੇ ਤੇ ਮੈਂ ਸੋਚਿਆ ਨਹੀਂ ਸੀ ਇੰਨੀ ਛੇਤੀ ਵਿਆਹ ਕਰਨ ਦਾ, ਇੰਨਾ ਪਲਾਨ ਨਹੀਂ ਕੀਤਾ ਸੀ ਮੈਂ, ਬਟ ਜਿਹੜੀ ਮੇਰੀ ਫੈਮਿਲੀ ਉਹਨਾਂ ਨੂੰ ਗੌਰਵ ਬਹੁਤ ਜ਼ਿਆਦਾ ਪਸੰਦ ਹੈ, ਬਹੁਤ ਜ਼ਿਆਦਾ।
ਤੇ ਮੇਰੇ ਡੈਡੀ, ਮੇਰੀ ਮੰਮਾ, ਮੈਨੂੰ ਸਭ ਸਭ ਨੇ ਬੋਲਿਆ ਕਿ ਨਹੀਂ ਚੱਲ, ਅਗਰ ਚੰਗਾ ਮੁੰਡਾ ਹੈ, ਉਹਨਾਂ ਦੀ ਫੈਮਿਲੀ ਬਹੁਤ ਵਧੀਆ ਹੈ ਤੇ ਤੁਸੀਂ ਹੁਣ ਵਿਆਹ ਕਰ ਲਓ। ਤੇ ਬਸ ਕੋਈ ਪ੍ਰੋਬਲਮ ਨਹੀਂ ਹੋਈ ਸੀ ਵਿਆਹ ਨੂੰ, ਇਦਾਂ ਦਾ ਕੁਝ ਨਹੀਂ ਹੋਇਆ ਸੀ, ਸਾਰਾ ਕੁਝ ਸਹੀ ਤਰ੍ਹਾਂ ਹੋ ਗਿਆ because ਇਹਨਾਂ ਨੇ ਆਪੇ ਗੱਲ ਕੀਤੀ ਸੀ ਆ ਕੇ ਤੇ ਫਿਰ ਹੋਣਾ ਹੀ ਸੀ।
ਓਕੇ, ਤੇ ਮੈਮ ਤੁਸੀਂ ਬੇਸਿਕਲੀ ਉੜੀਸਾ ਤੋਂ?
ਹਾਂਜੀ ਮੈਮ, ਮੈਂ ਉੜੀਸਾ ਤੋਂ ਆ। ਮਤਲਬ ਮੇਰੇ ਜੋ ਗ੍ਰੈਂਡਫਾਦਰ ਨੇ, ਉਹ ਟਾਟਾ ਸਟੀਲ ਦਾ ਨਾਂ ਕਾਫੀ ਲੋਕਾਂ ਨੇ ਸੁਣਿਆ ਹੋਣਾ।
ਉਹ
ਪ੍ਰੋਪਰ ਅਸੀਂ ਵੈਸੇ ਅੰਮ੍ਰਿਤਸਰ ਦੇ ਆ ਤੇ ਉਹ ਉਧਰ ਸ਼ਿਫਟ ਹੋ ਗਏ ਸੀ ਤੇ ਫਿਰ ਉੱਥੇ ਸਾਡਾ ਬੌਰਨ ਐਂਡ ਅਸੀਂ ਬ੍ਰੌਟ ਅਪ ਉੱਥੇ ਦੇ ਹੀ ਆ, ਉੜੀਸਾ ਤੋਂ।
ਹੂੰ ਓ ਓਕੇ ਓਕੇ ਤੇ ਮੈਮ ਉੜੀਸਾ ਦੇ ਵਿੱਚ ਰਹਿ ਕੇ ਪੰਜਾਬੀ ਗਾਣੇ ਤੇ ਇੰਨਾ ਸੋਹਣਾ ਡਾਂਸ ਕਰਦੇ ਪਏ ਸੀ।
ਹਾਂਜੀ। ਮੈਮ ਪਤਾ ਕੀ ਹੈ, ਸਾਡੇ ਘਰ ਵਿੱਚ ਨਾ ਅਸੀਂ ਹੈਗੇ ਉੜੀਸਾ ਤੋਂ ਸੀ ਸਾਰੇ, ਮਤਲਬ ਅਸੀਂ ਉੜੀਸਾ ਹੀ ਰਹਿੰਦੇ ਸੀ, ਬਟ ਮੇਰੇ ਘਰ ਸਾਰੇ ਕੋਈ ਪੰਜਾਬੀ ਵਿੱਚ ਗੱਲ ਕਰਦੇ ਨੇ। ਇਨਫੈਕਟ ਸਾਨੂੰ ਉੱਥੇ ਦੀ ਲੈਂਗੁਏਜ ਨਹੀਂ ਆਈ ਹਲੇ ਤੱਕ ਅਜੇ, ਜਦ ਕਿ ਮੈਂ ਅ, ਉੱਥੇ ਹੀ ਪੈਦਾ ਹੋਈ, ਉੱਥੇ ਹੀ ਵੱਡੀ ਹੋਈ, ਉੱਥੇ ਹੀ ਸਕੂਲਿੰਗ ਕੀਤੀ, ਐਵਰੀਥਿੰਗ, ਬਟ ਉੱਥੇ ਦੀ ਲੈਂਗੁਏਜ ਸਾਨੂੰ ਆਂਦੀ ਨਹੀਂ ਆ।
ਓ
ਅ, ਪੰਜਾਬੀ ਅਸੀਂ ਸਾਰੇ ਬੋਲਦੇ ਆ ਘਰ ਵਿੱਚ ਸਾਰੇ ਕੋਈ। ਤੇ ਅ, ਹੋਰ ਸ਼ੌਕ ਵੀ ਸੀ ਬਹੁਤ ਜ਼ਿਆਦਾ ਡਾਂਸ, ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ, ਡਾਂਸ ਕਰਨ ਦਾ, ਰੀਲਾਂ ਬਣਾਉਣ ਦਾ।
ਜੀ।
ਤੇ ਬਸ ਉਹ ਪ- ਜਿਹੜਾ ਪੰਜਾਬੀ ਗਾਣਾ ਵਾਇਰਲ ਹੋਇਆ, ਮੈਂ ਚੱਕ ਕੇ ਫੋਨ ਉਹਦੇ ਵਿੱਚ ਵੀਡੀਓ ਬਣਾ ਲੈਣੀ ਤੇ ਤਾਂ ਹੀ ਬਸ ਪੰਜਾਬੀ ਗਾਣੇ ਤਾਂ ਹੀ ਚੰਗੇ ਲੱਗਦੇ ਸੀ।
ਹੂੰ ਓਕੇ, ਤੇ ਮੈਮ ਜਦੋਂ ਤੁਸੀਂ instagrame ਤੇ ਮਿਲੇ, ਗੱਲਾਂ ਹੋਈਆਂ, ਗੱਲ ਦੋਸਤੀ ਤੱਕ ਪਹੁੰਚੀ, ਦੋਸਤੀ ਤੋਂ ਬਾਅਦ ਗੱਲ ਵਿਆਹ ਤੱਕ ਕਿਵੇਂ ਪਹੁੰਚ ਗਈ, ਇਸ ਬਾਰੇ ਵੀ ਦੱਸੋ।
ਦੱਸੋ।
ਸੋ ਤੁਸੀਂ ਦੱਸੋ।
ਸਾਰਾ ਕੁਝ ਮੈਂ ਹੀ ਦੱਸਦਾ, ਮੈਂ ਤਾਂ ਨਹੀਂ ਮੰਨੀ
ਸੋ
ਮੈਮ ਤੁਸੀਂ ਦੱਸੋ, ਘਰ ਦੇ ਮੰਨ ਗਏ ਸੀ, ਕੋਈ ਪ੍ਰੋਬਲਮ ਤਾਂ ਨਹੀਂ ਆਈ ਵਿਆਹ 'ਚ?
ਸੀ। ਮੈਂ ਦੱਸਦੀ, ਮੈਂ ਤਾਂ ਨਹੀਂ ਮੰਨੀ ਸੀ। ਅਹ ਦੇਖੋ, ਘਰ ਤੱਕ ਤੇ ਮੈਂ ਗੱਲ ਪਹੁੰਚਣ ਹੀ ਨਹੀਂ ਦਿੱਤੀ ਸੀ ਕਿਉਂਕਿ ਮੈਂ ਹੀ ਨਹੀਂ ਮੰਨੀ ਸੀ। ਇਹਨਾਂ ਨੇ ਬਹੁਤ ਚੱਕਰ ਕੱਟੇ ਆ, ਬਹੁਤ ਜ਼ਿਆਦਾ, ਤੇ ਉਹ ਬੈਟਰ ਹੈ ਤੇ ਤੁਸੀਂ ਆਪਣੇ ਮੂੰਹੋਂ ਦੱਸੋ ਤੇ ਜ਼ਿਆਦਾ ਚੰਗੀ ਤਰ੍ਹਾਂ ਦੱਸੋਗੇ।
ਬਸ ਉਹੀ ਹੈ ਕਿ ਹਾਂ, ਮੰਨਦੇ ਨਹੀਂ ਸੀਗੇ ਘਰ ਵਾਲੇ ਕਿ ਹਾਂ ਹੁਣੇ ਨਹੀਂ, ਛੇਤੀ ਨਹੀਂ, ਹਾਂ ਕਰਾਂਗੇ, ਸੋਚਾਂਗੇ, ਕੋਈ ਨਹੀਂ।
ਘਰ ਵਾਲੇ ਦੇ ਤੇ ਬਾਅਦ ਚ ਦੱਸਿਓ ਨਾ, ਪਹਿਲਾਂ ਮੇਰੀ ਦੱਸੋ।
ਤੇ ਆ ਵੀ ਨਹੀਂ ਮੰਨਦੀ ਸੀ ਕਿ ਹਾਂ ਬੜੀ ਮਤਲਬ ਕਿ ਹਜੇ ਨਹੀਂ, ਥੋੜਾ ਟਾਈਮ ਰੁਕ ਕੇ।
ਮੰਨ ਕਿਉਂ ਨਹੀਂ ਰਹੇ ਸੀ? ਇੰਨੇ ਤੇ ਚੰਗੇ ਹੈਗੇ ਭਾਜੀ।
ਮੈਮ ਮੈਨੂੰ ਇਦਾਂ ਲੱਗਦਾ ਸੀ ਕਿ ਯਾਰ ਅਜੇ you know ਕੋਲ ਮਤਲਬ ਇੰਨੀ ਛੇਤੀ ਵਿਆਹ ਨਹੀਂ ਕਰਨਾ, ਅਜੇ ਤੇ ਬਥੇਰੀ ਲਾਈਫ ਪਈ ਹੈ, ਥੋੜਾ ਰੁੱਕ ਕੇ ਕਰਾਂਗੇ। ਇੱਕ ਹੁੰਦਾ ਨਾ ਕੁੜੀਆਂ ਨੂੰ ਥੋੜਾ ਫੈਮਿਲੀ ਦੇ ਨਾਲ ਅਟੈਚਮੈਂਟ ਹੁੰਦੀ ਹੈ ਕਿ ਯਾਰ ਫਿਰ ਘਰ ਛੱਡ ਕੇ ਜਾਣਾ ਪਏਗਾ, ਬਸ ਆਹੀ ਗੱਲਾਂ ਸੋਚਦੀ ਸੀ ਮੈਂ।
ਓਕੇ। ਹੂੰ
ਹਾਂਜੀ, ਤੇ ਮੈਂ ਸੋਚਦੀ ਸੀ ਕੋਈ ਗੱਲ ਨਹੀਂ, ਅਜੇ ਥੋੜਾ ਇੱਕ ਦੋ ਸਾਲ ਹੋਰ ਰੁਕ ਜਾਂਦੀ ਆ, ਲੇਕਿਨ ਇਹਨਾਂ ਨੂੰ ਸੀ ਕਿ ਨਹੀਂ ਨਹੀਂ ਨਹੀਂ, ਮਤਲਬ ਤੂੰ ਛੇਤੀ ਤੋਂ ਛੇਤੀ ਵਿਆਹ ਕਰ ਬਸ।
ਹੂੰ
ਮੇਰੀ ਮਾਮੀ, ਮੇਰੀ ਮੰਮੀ, ਮੇਰੀ ਦਾਦੀ, ਇਹਨਾਂ ਨੇ ਸਭ ਨੂੰ ਆਪ ਫੋਨ ਕੀਤੇ, ਆਪ ਫੋਨ ਲਾਏ ਆ ਕਿ ਤੁਸੀਂ ਮੇਰੀ ਵਿਆਹ ਦੀ ਗੱਲ ਛੇੜੋ, ਮੇਰੇ ਵਿਆਹ ਦੀ ਗੱਲ ਤੁਸੀਂ ਛੇੜੋ।
ਓਕੇ।
ਤੇ ਸਰ ਫਿਰ ਕਿਵੇਂ ਮਨਾਇਆ, ਕਿਉਂਕਿ ਮੈਮ ਤਾਂ ਮੰਨ ਹੀ ਨਹੀਂ ਰਹੇ ਸੀ ਵਿਆਹ ਲਈ ਤਾਂ।
ਬਿਲਕੁਲ ਵੀ ਨਹੀਂ।
ਮੈਂ ਬਸ ਫਿਰ ਇਹਨਾਂ ਦੇ ਘਰਦਿਆਂ ਨੂੰ ਫੜਿਆ ਕਿ ਇੱਕ ਇੱਕ ਕਰਕੇ ਸਭ ਨੂੰ ਮਨਾਇਆ, ਫਿਰ ਘਰਦਿਆਂ ਨੇ ਇਹਨਾਂ ਨੂੰ ਮਨਾਇਆ।
ਹੂੰ ਮੇਰੇ ਜਦੋਂ ਡੈਡੀ ਨੇ ਜਦੋਂ ਮੈਨੂੰ ਕਹਿਤਾ ਕਿ ਨਹੀਂ ਅ, ਸਿਮਰਨ ਇੰਨਾ ਜ਼ਿਆਦਾ, ਵੈਸੇ ਮੈਨੂੰ ਘਰੇ ਸਿਮਰਨ ਕਹਿੰਦੇ ਨੇ।
ਓਕੇ।
ਇੱਕ ਇਨਸੀਡੈਂਟ ਦੱਸਦਾ ਕਿ ਅਸੀਂ ਉੱਦਾਂ ਹੀ ਅਹ, ਮੈਂ ਇਹਦੇ ਘਰ ਗਿਆ ਹੋਇਆ ਸੀ ਕਿ ਆਰਾਮ ਨਾਲ ਅਸੀਂ ਗੱਲ ਕਰ ਰਹੇ ਸੀ, ਇਹਦੇ ਡੈਡੀ ਆ ਗਏ ਇੱਕਦਮ ਤੇ ਉਹਨਾਂ ਨੇ ਆਉਂਦੇ ਨਾਲ ਹੀ ਇੱਕ ਗੱਲ ਕਹੀ ਕਿ ਹਾਂ ਹਾਂ, ਕਰੋ ਕਰੋ, ਗੱਲ ਕਰੋ, ਕੋਈ ਚੱਕਰ ਨਹੀਂ, ਮੈਨੂੰ ਮੁੰਡਾ ਪਸੰਦ ਆ।
ਹੂੰ ਹੂੰ ਹਾਂ, ਉਹਨਾਂ ਨੇ, ਅਸੀਂ ਅਜੇ ਵਿਆਹ ਬਾਰੇ ਕੋਈ ਗੱਲ ਕਰ ਵੀ ਨਹੀਂ ਰਹੇ ਸੀ। ਅਹ, ਗੌਰਵ ਸੀ, ਮੈਂ ਸੀ, ਮੇਰੀ ਮਾਮੀ ਸੀ ਤੇ ਮੇਰੀ ਮੰਮੀ ਸੀ। ਅਸੀਂ ਚਾਰੋਂ ਬੈਠੇ ਇਤਨੀ ਹੀ ਗੱਲ ਕਰ ਰਹੇ ਸੀ ਅਹ, ਤੇ ਡੈਡੀ ਆ ਗਏ ਤੇ ਡੈਡੀ ਕਹਿੰਦੇ, ਹਾਂ ਕੋਈ ਗੱਲ ਨਹੀਂ, ਮੈਨੂੰ ਤੇ ਮੁੰਡਾ ਪਸੰਦ ਆ, ਬਾਕੀ ਤੁਸੀਂ ਗੱਲ ਕਰ ਲਓ। ਇਦਾਂ ਇਦਾਂ ਮਤਲਬ ਡੈਡੀ ਨੂੰ ਆਪ ਹੀ ਪਸੰਦ ਆ ਗਏ ਸੀ ਤੇ ਕੋਈ ਪ੍ਰੋਬਲਮ। ਮੈਂ ਹੀ ਥੋੜਾ ਇੰਨਾ ਟਾਈਮ ਲਾਇਆ ਸੀ, ਦੋ ਹਜ਼ਾਰ ਅਠਾਰਾਂ ਅਠਾਰਾਂ ਤੋਂ ਇੱਕ ਦੂਸਰੇ ਨੂੰ ਜਾਣਦੇ ਸੀ, ਮਤਲਬ ਕਾਫੀ ਟਾਈਮ ਤੋਂ, ਬਟ ਫਿਰ ਵੀ ਮੈਂ ਸੋਚ ਰਹੀ ਸੀ ਅਜੇ ਥੋੜਾ ਹੋਰ ਟਾਈਮ, ਅਜੇ ਥੋੜਾ ਹੋਰ ਟਾਈਮ, ਬਟ ਫਾਈਨਲੀ
ਅਠਾਰਾਂ ਤੋਂ। <laughs>
ਓਕੇ, ਤੇ ਵਿਆਹ ਹੋਇਆ ਤੇ ਵੀਡੀਓ ਵਾਇਰਲ ਹੋਈ ਤੇ ਲੋਕਾਂ ਨੇ ਬਹੁਤ ਸਾਰਾ ਪਿਆਰ ਦਿੱਤਾ ਮੈਮ।
ਹੋਰ ਬੈਸਟ ਡਿਸੀਜਨ ਸੀ। ਬਹੁਤ ਸਾਰਾ, ਹਾਂਜੀ ਮੈਮ, ਹਾਂਜੀ, ਬਹੁਤ ਸਾਰਾ।
ਓਕੇ ਸਰ, ਜਿਵੇਂ ਮੈਮ ਨੇ ਦੱਸਿਆ ਕਿ ਤੁਸੀਂ ਬਹੁਤ ਚੰਗੇ ਸਿੰਗਰ ਹੋ, ਤੇ ਮੈਮ ਨੂੰ ਅੱਜ ਫਿਰ ਮੈਮ ਨੂੰ ਕੋਈ Song dedicate ਕਰ ਦਿਓ।
ਬਿਲਕੁਲ।
ਚਲੋ ਹਾਂਜੀ, ਚਲੋ ਸਟਾਰਟ।
ਕਿਹੜਾ ਗਾਈਏ?
ਜੋ ਜੋ ਵੀ ਡੈਡੀਕੇਟ ਕਰਨਾ ਚਾਹੋ ਉਹੀ ਵਾਲਾ ਗਾ ਲਓ।
ਤੁਸੀਂ ਵੀ ਮੈਮ ਕਰਨਾ ਡੈਡੀਕੇਟ, ਤੁਸੀਂ ਵੀ ਰੈਡੀ ਰੱਖਿਓ, ਠੀਕ ਹੈ?
ਮੈਮ, ਮੇਰੇ ਤੋਂ ਤੇ ਉਮੀਦ ਵੀ ਨਾ ਰੱਖਿਓ, ਮੈਂ ਤਾਂ ਬਹੁਤ ਹੀ ਬੇਸੁਰੀ ਹਾਂ।
ਹੂੰ
ਕੋਈ ਗੱਲ ਨਹੀਂ, ਤੁਸੀਂ ਸਰ ਨੂੰ ਡੈਡੀਕੇਟ ਕਰਨਾ।
ਚਲੋ ਸਰ, ਸੁਣਾ ਦਿਓ।
ਹੂੰ। मैं तेरी आंखों में उदासी कभी देख सकता नहीं, तुझको खुश मैं रखूंगा सोहणिया, तेरे दिल से ना कभी खेलूंगा, सारे राज अपने तुझको दे दूंगा। मेरी जान तूने मुझको पागल है किया, मेरा लगता ना जिया तेरे बगैर, तू मान मेरी जान, मैं तुझे जाने ना दूंगा, मैं तुझको अपनी बाहों में छुपा के रखूंगा। बस, thank you. अभी थोड़ा गला भी खराब है,
ਵਾਓ, ਵੈਰੀ ਨਾਈਸ।
ਬਹੁਤ ਸੁੰਦਰ, ਬਹੁਤ ਸੋਹਣੀ ਆਵਾਜ਼ ਹੈ ਸਰ ਤੁਹਾਡੀ।
कोल्ड भी हो रखा है।
ਤੇ ਮੈਮ ਤੁਸੀਂ ਵੀ ਹੁਣ ਸਰ ਨੂੰ ਕਰ ਦਿਓ ਡੈਡੀਕੇਟ।
ਮੈਮ, ਮੈਂ ਬਹੁਤ, ਮੈਨੂੰ ਸੱਚੀ ਗਾਣਾ ਗਾਣਾ ਨਹੀਂ ਆਉਂਦਾ ਬਿਲਕੁਲ।
ਉਹ ਹੀ ਸੁਣਾ ਦਿਓ ਜਿਹੜਾ ਤੁਹਾਡਾ ਵਾਇਰਲ ਹੋ ਰਿਹਾ ਰੀਲ ਦੇ ਵਿੱਚ।
कैसे था वो लाइन, ਮੈਨੂੰ ਯਾਦ ਨਹੀਂ ਆ ਰਹੀ ਹੈ।
ਚਲੋ, ਜਿਹੜੀ ਯਾਦ ਆ ਰਹੀ ਉਹ ਸੁਣਾ ਦਿਓ ਤੁਸੀਂ ਸਾਨੂੰ।
ਅੱਛਾ, ਮੈਂ ਸੁਣਾਉਂਦੀ ਹਾਂ।
ਉੱਡਦੀ ਫਿਰਾਂ ਯਾਰ।
ਸਰ, ਤੁਸੀਂ ਮੈਮ ਦਾ ਸਾਥ ਦੇ ਦਿਓ।
ਹਾਂਜੀ ਹਾਂਜੀ, ਤੁਸੀਂ ਸਟਾਰਟ ਕਰੋ ਇੱਕ ਵਾਰ, ਫਿਰ ਮੈਂ ਗਾਉਂਦੀ ਹਾਂ।
ਬਸ ਇਹੋ ਗਲਤੀ ਹੋ ਗਈ, ਥੋੜੀ ਜੀ ਜਲਦੀ ਹੋ ਗਈ, ਜੋ ਹਾਲਤ ਦਿਲ ਦੀ ਹੋ ਗਈ, ਕੀ ਕਰਾਂ।
ਕਿ ਤੇਰੇ ਨਾਲ ਗਰਮੀ ਚ ਗਰਮੀ ਨਾ ਲੱਗੇ, ਕੁਛ ਵੀ ਮੈਂ ਪਾ ਲਵਾਂ ਤੇ ਮੈਨੂੰ ਉਹ ਪਿੱਛੇ ਪਿੱਛੇ ਮੈਂ ਤੇ ਮੇਰਾ ਦਿਲ ਲੱਗੇ ਅੱਗੇ ਉੱਡਦੀ ਫਿਰਾਂ।
ਜੱਚੇ,
ਬਸ ਮੈਮ, ਬਸ।
ਕਿਆ ਬਾਤ ਹੈ! ਅੱਛਾ, ਇਹ ਦੱਸੋ, ਹੁਣ ਤੁਹਾਡੇ ਵਿਆਹ ਨੂੰ ਤਿੰਨ ਮਹੀਨੇ ਹੋ ਗਏ ਤੇ ਸਭ ਤੋਂ ਜ਼ਿਆਦਾ ਲੜਾਈ ਕੌਣ ਕਰਦਾ?
ਆਫ ਕੋਰਸ ਪੁੱਛਣ ਦੀ ਗੱਲ ਹੀ ਨਹੀਂ ਹੈ, ਆ ਕਰਦੀ ਹੈ।
ਗੌਰਵ। ਨਹੀਂ, ਮੈਂ ਹੀ ਲੜਦੀ ਹਾਂ।
ਅੱਛਾ, ਤੁਸੀਂ ਲੜਦੇ ਕਿ ਲੜਦੇ ਕਿਉਂ?
ਮਤਲਬ ਮੈਂ ਨਹੀਂ, ਸ਼ੌਕ ਨਹੀਂ ਹੈ, ਮੈਂ ਤੁਹਾਨੂੰ ਦੱਸਦੀ ਹਾਂ।
ਸ਼ੌਕ ਹੈ ਜੀ।
ਮਤਲਬ ਵਿਆਹ ਤੋਂ ਪਹਿਲਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ, ਦੋਨੋਂ ਫਰੈਂਡ ਸੀ ਤੇ ਮੇਰੇ ਨਾ ਇੱਥੇ ਹੋਰ ਕੋਈ ਫਰੈਂਡਸ ਬਣੇ ਨਹੀਂ ਦਿੱਲੀ, ਬ- ਮੇਰੀ ਸਿਸਟਰਸ ਐਂਡ ਆਲ ਸਾਰੇ ਉੜੀਸਾ ਸੀ ਤੇ ਅਸੀਂ ਮੈਂ ਮੇਰੇ ਲਈ ਗੌਰਵ ਹੀ ਇੱਥੇ ਇੱਕ ਫਰੈਂਡ ਸੀ ਮੇਰਾ।
ਹੂੰ। ਓਕੇ।
ਤੇ ਫਿਰ ਵਿਆਹ ਤੋਂ ਬਾਅਦ ਹੁਣ ਕੀ ਹੋ ਗਿਆ ਕਿ ਹੁਣ ਆਹ ਕੰਮ ਤੇ ਰਹਿੰਦੇ ਨੇ, ਉਹ ਬਾਹਰੋਂ ਆਉਂਦੇ ਆ, ਬਸ ਰੋਟੀ ਖਾਣਾ ਐਂਡ then ਸੌਣਾ।
ਹੂੰ।
ਤੇ ਮੈਨੂੰ ਇਹ ਹੁੰਦਾ ਕਿ ਯਾਰ, ਪਹਿਲਾਂ ਮੈਂ ਨਾ ਕਿਤੇ ਘੁੰਮਣਾ ਘੁੰਮਣਾ ਹੁੰਦਾ ਸੀ ਤੇ ਮੈਂ ਇਹਨਾਂ ਨਾਲ ਹੀ ਜਾਂਦੀ ਸੀ, ਤੇ ਹੁਣ ਮੈਨੂੰ ਉਹ ਚੀਜ਼ ਦਾ ਨਾ ਗੁੱਸਾ ਚੜਦਾ ਹੈ ਕਿ ਯਾਰ, ਪਹਿਲਾਂ ਤੇ ਅਸੀਂ ਇੱਧਰ ਘੁੰਮਣ ਜਾਂਦੇ ਸੀ, ਉੱਧਰ ਜਾਂਦੇ ਸੀ, ਤੇ ਆ ਇਸ ਚੀਜ਼ ਲਈ ਮੈਂ ਥੋੜੇ ਡਰਾਮੇ ਕਰਦੀ ਹਾਂ ਕਿ ਹੁਣ ਤੁਸੀਂ ਕੰਮ ਤੋਂ ਆਉਂਦੇ ਨੇ ਤੇ ਬਸ ਰੋਟੀ ਖਾਧੀ ਤੇ ਸੌ ਜਾਓ, ਬੋਰ ਹੋ ਗਏ, ਬੋਰਿੰਗ ਹੋ ਗਏ ਹੋ।
ਹੂੰ।
ਤੇ ਹੁਣ ਮੈਨੂੰ ਘੁਮਾਉਣ ਲੈ ਕੇ ਜਾਂਦੇ ਆ ਕਾਫੀ ਜਗ੍ਹਾ। ਬਸ ਮੈਂ ਇਹ ਗੱਲ ਚ ਲੜਦੀ ਪੈਂਦੀ ਆ ਬਸ।
ਓਕੇ। ਅੱਛਾ, ਦੋਵਾਂ ਚੋਂ ਗੁੱਸੇਖੋਰ ਕੌਣ ਹੈ?
ਆਫ ਕੋਰਸ ਸਿਮਰਨ।
ਸਰਬਜੀਤ।
ਸਰਬਜੀਤ, ਪਿਆਰ ਨਾਲ ਸਿਮੂ।
ਹਾਂ।
ਦੱਸੋ, ਗੁੱਸੇਖੋਰ ਕੌਣ ਹੈ ਤੇ ਕੌਣ ਜ਼ਿਆਦਾ ਮਤਲਬ ਗੁੱਸਾ ਕਰਦਾ, ਕਿਹੜੀਆਂ ਗੱਲਾਂ ਨੂੰ ਲੈ ਕੇ ਕਰਦਾ ਗੁੱਸਾ?
ਆ ਜਵਾਬ I think ਜਿਹੜੇ ਸਾਡੇ ਸਬਸਕ੍ਰਾਈਬਰ ਵੀ ਵੇਖਣਗੇ, ਉਹ ਜ਼ਿਆਦਾ, ਮਤਲਬ ਜਿਹੜੇ ਕਲੋਜ਼ ਨੇ, ਉਹ ਜ਼ਿਆਦਾ ਤੁਹਾਨੂੰ ਕਮੈਂਟ ਮਿਲ ਜੂਗੇ, ਕੌਣ ਹੈ
ਮੈਂ ਹੀ ਮੈਮ,
ਹੂੰ।
ਆਤੰਕਵਾਦੀ।
ਮੈਂ ਹੀ ਆ ਮੈਮ, ਮੈਂ ਹੀ ਮੈਂ ਹੀ ਕਰਦੀ ਆ ਡਰਾਮੇ। ਮਤਲਬ ਗੌਰਵ ਤੇ ਇਦਾਂ ਦੇ ਨੇ ਨਾ ਕਿ ਮਤਲਬ ਮੈਂ ਗੁੱਸੇ ਵੀ ਹੋਈ ਆਂ ਤਾਂ ਉਹਨਾਂ ਨੇ ਮੈਨੂੰ ਸੌਰੀ ਬੋਲ ਦੇਣਾ ਵਿਦ ਇਨ ਟੂ ਮਿੰਟਸ ਜੀ, ਲੜਾਈ ਖਤਮ।
ਓਕੇ।
ਹਾਂਜੀ, ਮੈਂ ਹੀ ਡਰਾਮੇ ਕਰਦੀ ਰਹਿੰਦੀ ਆ, ਬਸ ਮੈਂ ਹੀ ਆ। ਮੈਂ ਆਪ ਵੀ ਆ ਮੰਨਦੀ ਆ।
ਠੀਕ ਹੈ ਜੀ। ਓਕੇ, ਹੁਣ ਤੁਸੀਂ ਇੱਕ ਦੂਜੇ ਦੀਆਂ ਤਿੰਨ ਚੰਗੀਆਂ ਆਦਤਾਂ ਤੇ ਤਿੰਨ ਮਾੜੀਆਂ ਆਦਤਾਂ ਦੱਸਣੀਆਂ।
ਮੈਂ ਸਟਾਰਟ ਕਰਦੀ ਪਹਿਲਾਂ।
ਓਕੇ।
ਤਿੰਨ ਚੰਗੀ ਆਦਤਾਂ, ਜਿੱਦਾਂ ਮੈਂ ਦੱਸਿਆ ਹੀ ਤੁਹਾਨੂੰ ਕਿ ਮਤਲਬ ਗੁੱਸੇ ਮੈਨੂੰ ਰਹਿਣ ਨਹੀਂ ਦੇਣਾ, ਐਫਰਟਸ ਪੂਰੇ ਲਗਾਣੇ ਆ। ਵਿਆਹ ਤੋਂ ਪਹਿਲਾਂ ਜਿੱਦਾਂ ਦੇ ਸੀ, ਮਤਲਬ ਹੁਣ ਵੀ ਉੱਦਾਂ ਦੇ ਹੀ ਆ, ਬਿਲਕੁਲ ਐਫਰਟ ਲਗਾਣੇ ਕਿ ਗੁੱਸੇ ਆ ਤੇ ਫਟਾਫਟ ਸੌਰੀ ਐਂਡ ਆਲ, ਇੱਦਾਂ ਖਤਮ। ਪਹਿਲੀ ਗੱਲ ਆ ਹੋ ਗਈ। ਦੂਸਰੀ ਗੱਲ ਬਹੁਤ ਸਾਰੀਆਂ, ਮੈਂ ਕਿਹੜੀ ਕਿਹੜੀ ਦੱਸਾਂ? ਦੂਸਰੀਆਂ ਮਤਲਬ ਅਹ, ਇੱਕ ਹੁੰਦਾ ਨਾ ਕਿ ਇੱਕ ਤੇ ਬੰਦਾ ਉਹ ਹੋਵੇ ਕਿ ਚਲੋ ਠੀਕ ਹੈ, ਉੱਤੋਂ ਉੱਤੋਂ ਦਿਖਾਤਾ ਕਿ ਹਾਂ, ਵਿਆਹ ਤੋਂ ਪਹਿਲਾਂ ਮੈਂ ਤਰ੍ਹਾਂ ਸੀ ਤੇ ਵਿਆਹ ਤੋਂ ਬਾਅਦ ਵੀ ਮੈਂ ਤਰ੍ਹਾਂ ਰਹੂੰਗਾ। ਕਈ ਲੋਕੀ ਕਹਿੰਦੇ ਨੇ ਉਦਾਂ, ਬਟ ਨਹੀਂ, ਉੱਦਾਂ ਦੀ ਕੋਈ ਗੱਲ ਨਹੀਂ ਆ।
ਹੂੰ
ਮੈਨੂੰ ਬਹੁਤ ਜ਼ਿਆਦਾ ਹੀ, ਮਤਲਬ ਮੈਂ ਤੁਹਾਨੂੰ ਦੱਸਦੀ ਹਾਂ, ਇੰਨੀ ਦੂਰ ਫੈਮਿਲੀ ਆ, ਮੈਂ ਉਹਨਾਂ ਨੂੰ ਮਿਸ ਨਹੀਂ ਕਰਦੀ। ਸੀਰੀਅਸਲੀ, ਮੈਂ ਆਪਣੀ ਵਿਦਾਈ 'ਚ ਬਹੁਤ ਰੋਈ ਸੀ, ਬਟ ਮੈਂ ਉਹਨਾਂ ਨੂੰ ਮਿਸ ਨਹੀਂ ਕਰਦੀ ਹੁਣ, because ਗੌਰਵ ਤੇ ਉਹਦੀ ਫੈਮਿਲੀ ਬਹੁਤ ਹੀ ਕੇਅਰ ਕਰਦੇ ਨੇ।
ਹੂੰ
ਅਗਰ ਆਫਿਸ ਤੋਂ ਆ ਰਹੇ ਤੇ ਮੈਨੂੰ ਦਸ ਫੋਨ ਕਰਦੇ ਨੇ ਕਿ ਤੁਸੀਂ ਕੀ ਖਾਣਾ ਹੈ, ਕੁਝ ਖਾਣਾ ਤਾਂ ਮੈਂ ਲਿਆ ਦਿੰਦਾ ਹੈ। ਠੀਕ ਆ। Then third quality, ਜਿੱਦਾਂ ਵੀ ਮੈਂ ਤਿਆਰ ਹੁੰਦੀ ਹਾਂ ਤੇ ਮੇਰੀ ਬਹੁਤ ਰੱਜ ਰੱਜ ਕੇ ਤਾਰੀਫ ਕਰਦੇ ਨੇ।
ਓਕੇ ਓਕੇ ਤੇ ਮਾੜੀਆਂ ਆਦਤਾਂ ਹੁਣ?
ਹਾਂਜੀ। ਮਾੜੀਆਂ ਵੀ ਬਹੁਤ ਨੇ। ਮਾੜੀਆਂ ਜਿੱਦਾਂ ਜਿੱਦਾਂ ਕਿ ਮਤਲਬ ਦੱਸ ਦਿੰਦੀ ਆ ਕਿ ਮੈਂ ਇਹਨਾਂ ਨੂੰ ਬਹੁਤ ਫੋਰਸ ਕੀਤਾ ਕਿ ਤੁਸੀਂ ਜਿਮ ਜਾਓ, ਤੁਸੀਂ ਜਿਮ ਜਾਓ ਥੋੜਾ, ਬਟ ਆ ਜਿਮ ਵਿਆਹ ਤੋਂ ਪਹਿਲਾਂ ਵੀ ਨਹੀਂ ਗਏ ਤੇ ਹੁਣ ਤੇ ਮੈਂ ਬੋਲਣਾ ਵੀ ਛੱਡ ਦਿੱਤਾ। ਮਤਲਬ ਫਿਟਨੈਸ ਨੂੰ ਲੈ ਕੇ ਇਹਨਾਂ ਨੂੰ ਜ਼ਿਆਦਾ ਉਹ ਨਹੀਂ ਆ, ਮਤਲਬ ਜ਼ਿਆਦਾ ਉਹਨਾਂ ਨੂੰ ਹਾਂ, ਬਸ ਇਹਨਾਂ ਨੂੰ ਲੱਗਦਾ ਫਿੱਟ ਹੈ। ਮੈਨੂੰ ਇੱਕ ਚੀਜ਼ ਇਹਨਾਂ ਦੀ ਆ ਬੁਰੀ ਲੱਗਦੀ ਆ ਤੇ ਇੱਕ ਆ
ਓਕੇ।
ਦੱਸ
ਕੀ?
ਇੱਕ ਤੇ ਮਤਲਬ ਨਾ ਮੈਂ ਦੱਸ ਹੀ ਦਿੰਦੀ ਆ ਕਿ
ਕੀ ਕੀ ਦੱਸਣ ਦੀ ਲੱਗੇ ਆ ਤੂੰ?
ਮਤਲਬ ਹੀ is very clever, ਕਿ ਮਤਲਬ ਜਿੱਦਾਂ ਮੈਂ ਤੁਹਾਨੂੰ ਹੁਣੇ ਦੱਸਿਆ, ਇਹਨਾਂ ਨੇ ਆਪ ਵੀ ਦੱਸਿਆ ਕਿ ਇਹਨਾਂ ਨੂੰ ਜਦੋਂ ਕੋਈ ਮਤਲਬ ਹੁੰਦਾ ਹੈ ਕੁਛ ਨਾ, ਮੇਰੇ ਘਰ ਵਾਲਿਆਂ ਨੂੰ ਫੋਨ ਕਰਕੇ, ਮੈਨੂੰ ਇਹਨਾਂ ਨੇ ਵਿਆਹ ਲਈ ਵੀ ਇੱਦਾਂ ਮਨਾਇਆ ਸੀ, ਹੁਣ ਵੀ ਇਹਨਾਂ ਨੂੰ ਕੋਈ ਗੱਲ ਮਨਾਉਣੀ ਹੁੰਦੀ ਹੈ ਤੇ ਆ ਮੇਰੀ ਮਾਮੀ ਨੂੰ, ਕਿਉਂਕਿ ਮੇਰੀ ਮਾਮੀ ਨੇੜੇ ਨੇ, ਮੇਰੀ ਮਾਮੀ ਨੂੰ ਜਾਂ ਮੇਰੀ ਮੰਮੀ ਨੂੰ ਕਾਲ ਕਰ ਦਿੰਦੇ ਨੇ ਕਿ ਸਿਮਰਨ ਇੱਦਾਂ ਇੱਦਾਂ ਕਰ ਰਹੀ ਤੇ ਤੁਸੀਂ ਉਹਨਾਂ ਨੂੰ ਸਮਝਾ ਦਿਓ, ਤੇ ਮਤਲਬ ਇੱਦਾਂ ਪਹਿਲਾਂ ਹੀ ਕਰ ਲੈਂਦੇ ਨੇ।
ਹੂੰ
ਦੂਸਰੀ ਗੱਲ ਆਇਆ ਤੇ ਤੀਸਰੀ ਹੈ ਕਿ ਨਾ ਇਹਨਾਂ ਨੂੰ ਕਿਸੇ ਚੀਜ਼ ਦਾ ਸ਼ੌਕ ਨਹੀਂ ਆ, ਮਤਲਬ ਡਰੈਸ ਅਪ ਹੋਣ 'ਚ, ਕਿ ਮੈਂ ਇੱਦਾਂ ਡਰੈਸ ਅਪ ਹੋਵਾਂ ਜਾਂ ਉਹ, ਬਿਲਕੁਲ ਨੋ ਇੰਟਰਸਟ। ਤੇ ਮੈਂ ਉਹ ਚਾਹੁੰਦੀ ਥੋੜਾ ਜਿਹਾ ਇਹਨਾਂ ਨੂੰ ਉਹਦੇ ਲਈ ਵੀ ਥੋੜਾ ਜਿਹਾ ਨਾ ਇੰਟਰਸਟ ਆਵੇ, ਕਿਉਂਕਿ ਮੈਨੂੰ ਆ ਚੀਜ਼ਾਂ ਦਾ ਬਹੁਤ ਇੰਟਰਸਟ ਆ।
ਹੂੰ
ਬਸ ਆਹੀ ਤਿੰਨ ਚੀਜ਼ਾਂ ਜੋ ਮੈਂ ਕਰਾ ਨਹੀਂ ਸਕੀ ਹਾਲੇ ਤੱਕ।
ਓਕੇ।
ਹਾਂਜੀ।
ਤੇ ਸਰ, ਹੁਣ ਤੁਸੀਂ ਦੱਸੋ ਮੈਮ ਦੀਆਂ ਤਿੰਨ ਚੰਗੀਆਂ ਆਦਤਾਂ ਤੇ ਤਿੰਨ ਮਾੜੀਆਂ।
ਚੰਗੀਆਂ ਦੱਸ ਦੇਣਾ, ਮਾੜੀਆਂ ਨਹੀਂ ਦੱਸਣੀਆਂ, ਤੁਸੀਂ ਕਲੇਸ਼ ਕਰਾਓਗੇ ਘਰੇ।
ਕਿਉਂ, ਲੜਾਈ ਹੋ ਜਾਊ ਫਿਰ?
ਤੇ ਚੰਗੀਆਂ ਨੇ ਯਾਰ ਕਿ ਮਤਲਬ ਗੁੱਸੇ ਹੁੰਦੀ ਹੈ, ਹਰ ਕੁੜੀ ਹੁੰਦੀ ਹੈ, ਮੈਂ ਕਹਿ ਰਿਹਾ, ਬਟ ਛੇਤੀ ਮੰਨ ਜਾਂਦੀ ਹੈ ਔਰ ਮਤਲਬ ਮੇਰੀ ਫੈਮਿਲੀ ਲਈ ਸੋਚਦੀ ਹੈ ਕਿ ਹਾਂ ਵੀ ਸਾਰਾ ਖਿਆਲ ਰੱਖਣਾ, ਮੈਂ ਆਫਿਸ ਹੁੰਦਾ ਇਹਦੇ ਮੰਮੀ ਨੂੰ ਡਿਨਰ ਡੁਨਰ ਜਾਂ ਫਿਰ ਬ੍ਰੇਕਫਾਸਟ ਵਗੈਰਾ ਕਰਾਉਣਾ।
ਕੋਈ ਨਹੀਂ, ਕੋਈ ਨਹੀਂ, ਬਤਾ ਦੋ।
ਹੋਰ ਤੀਜੀ ਆਦਤ ਇਹਦੀ ਉਹੀ ਹੈ ਕਿ ਹਾਂ ਬਈ ਮੇਰੇ ਮਾੜੇ ਤੇ ਚੰਗੇ ਟਾਈਮ 'ਚ ਨਾਲ ਖੜੀ ਰਹੀ, ਕੋਈ ਉਹ ਮਤਲਬ ਸਵਾਲ ਜਵਾਬ ਨਹੀਂ ਕੀਤੇ ਕਿ ਯਾਰ ਮੇਰਾ ਇੱਦਾਂ ਕਰਤਾ ਜਾਂ ਉੱਦਾਂ ਕਰਤਾ, ਕਿ ਹਾਂ ਬਈ ਸਾਰੀ ਸਿਚੁਏਸ਼ਨ ਦੇ ਨਾਲ ਹੀ ਹੈ। ਤੇ ਮਾੜੀਆਂ ਗੱਲਾਂ ਇਹਦੀਆਂ ਉਹੀ ਨੇ ਕਿ ਬਹੁਤ ਛੇਤੀ ਚਿੜਚਿੜੀ ਹੈ, ਇੱਦਾਂ ਕਰਦੀ ਹਰ ਗੱਲ 'ਤੇ।
ਓਕੇ।
ਹੋਰ ਦੂਜੀ ਰਹਿਣ ਤੋਂ ਬਾਅਦ ਚ ਦੱਸਾਂਗਾ।
ਨਹੀਂ, ਅਭੀ ਹੋਣੀ ਨਹੀਂ ਕੋਈ, ਹੈ ਨਾ, ਤਾਂ ਹੀ ਤੇ ਬੰਦਾ ਇੰਨਾ ਟਾਈਮ ਲਾ ਰਿਹਾ ਹੈ। ਕੋਈ ਹੋਏਗੀ ਨਹੀਂ ਲੱਗਦਾ ਬੁਰਾਈ ਮੇਰੇ 'ਚ।
ਬਸ ਹੋਰ ਕੋਈ ਬੁਰਾਈ ਨਹੀਂ ਹੈ ਇਹਦੀ ਯਾਰ, ਸਾਰਾ ਕੁਝ ਚੰਗਾ ਹੈ।
ਅੱਛਾ ਠੀਕ ਹੈ।
ਹੂੰ।
ਤੇ ਹੁਣ ਦੱਸੋ, ਕਿੱਦਾਂ ਦੀ ਜ਼ਿੰਦਗੀ ਲੱਗ ਰਹੀ ਹੈ ਤੁਹਾਡੀ?
ਬਿਲਕੁਲ ਵਧੀਆ ਚੱਲ ਰਹੀ ਹੈ, ਕੁਝ ਹੈ ਹੀ ਨਹੀਂ। ਮਤਲਬ ਜਿੱਦਾਂ ਹੁੰਦਾ ਕਿ ਹਾਂ ਵੀ ਵਿਆਹ ਤੋਂ ਬਾਅਦ ਚੇਂਜ ਹੋ ਗਿਆ ਕਿ ਨਿਭ ਨਹੀਂ ਰਹੀ ਜਾਂ ਫਿਰ ਕੋਈ ਲੜਾਈ ਝਗੜਾ ਜਾਂ ਕੁਝ ਵੀ, ਸਭ ਵਧੀਆ ਚੱਲ ਰਿਹਾ, ਸਮੂਥ ਚੱਲ ਰਿਹਾ।
ਹੂੰ ਮੈਂ ਤੇ ਆਪਣੀ ਸਿਸਟਰ ਨੂੰ ਵੀ ਕਹਿ ਰਹੀ ਸੀ, ਉਹਨਾਂ ਲਈ ਵੀ ਅਸੀਂ ਮਤਲਬ ਹੁਣ ਉਹਨਾਂ ਦਾ ਵੀ ਸ਼ਾਇਦ ਵਿਆਹ ਹੋਣਾ ਹੀ ਹੈ, ਤੇ ਉਹ ਮੈਨੂੰ ਪੁੱਛ ਰਹੀ ਸੀ ਕਿ ਨਹੀਂ ਯਾਰ, ਤੂੰ ਦੱਸ ਮੈਨੂੰ ਵਿਆਹ ਕਰਨਾ ਚਾਹੀਦਾ ਨਹੀਂ ਕਿ? ਮੈਂ ਕਿਹਾ ਵੀ ਯਾਰ, ਕੌਣ ਕਹਿੰਦਾ ਵਿਆਹ ਨਹੀਂ ਕਰਨਾ ਚਾਹੀਦਾ ਹਾਲੇ ਤੱਕ? ਮੈਂ ਤਾਂ ਆਹੀ ਕਹਿ ਰਹੀ ਕਿ ਕੋਈ ਗੱਲ ਨਹੀਂ, ਸਹੀ ਆ, ਕਰ ਲਓ ਭਾਈ।
ਓਕੇ, ਠੀਕ ਹੈ। ਤੇ ਹੁਣ ਸਰ, ਜਾਂਦੇ ਜਾਂਦੇ ਮੈਮ ਲਈ ਇੱਕ ਪਿਆਰਾ ਜਿਹਾ ਗੀਤ ਗਾ ਦਿਓ ਤੇ ਫਿਰ ਸਾਡੇ ਦਰਸ਼ਕਾਂ ਨੂੰ ਅਲਵਿਦਾ ਆਖੋ।
ਗੀਤ ਨੈਕਸਟ ਵੀਡੀਓ ਦੇ ਵਿੱਚ।
ਹਾਂ ਹਾਂ ਨਹੀਂ ਨਹੀਂ, ਉਹੀ ਵਾਲਾ ਤੁਸੀਂ ਜਿਹੜਾ ਅਸੀਂ ਵਾਇਰਲ ਹੋਣਾ, ਉਹ ਤਾਂ ਸੁਣਾਉਣਾ ਪਏਗਾ ਤੁਹਾਨੂੰ। ਸਾਹਾਂ ਤੋਂ ਸੋਹਣਿਆ ਸੱਜਣਾ।
ਸਾਹਾਂ ਤੋਂ ਸੋਹਣਿਆ ਸਜਣਾ, ਰੱਬ ਵਰਗਾ ਨਾਂ ਤੇਰਾ ਏ।
ਤੇਰਾ ਹਰ ਇੱਕ ਦੁੱਖ ਅੜੀਏ, ਤੇਰਾ ਨਹੀਂ ਹੁਣ ਮੇਰਾ ਏ। ਤੇਰੇ ਲਈ ਤਾਨੇ ਮੇਰੇ ਹੱਸ ਕੇ ਮੈਂ ਸੀਣੇ ਨੇ।
ਤੇਰੇ
ਹੋ ਜਿੰਨੇ ਸਾਹ ਦਿੱਤੇ ਰੱਬ ਨੇ, ਤੇਰੇ ਨਾਲ ਜੀਣੇ ਨੇ।
ਜਿੰਨੇ ਸਾਹ ਦਿੱਤੇ ਰੱਬ ਨੇ, ਤੇਰੇ ਨਾਲ ਜੀਣੇ ਨੇ।
ਜਿੰਨੇ ਸਾਹ ਦਿੱਤੇ ਰੱਬ ਨੇ, ਤੇਰੇ ਨਾਲ ਜੀਣੇ ਨੇ। Thank you.
Okay, thank you sir, thank you ma'am.
Thank you very much.
Thank.